ਅੰਦਰ ਕਹਿੰਦੇ ਪੇਪਰ ਚੱਲ ਰਿਹਾ। ਮੇਰੇ ਕੰਪਿਊਟਰ ਤੇ, ਮੇਰੀ ਆਈਡੀ ਤੇ ਮੇਰਾ ਪੇਪਰ ਨਹੀਂ ਚੱਲ ਰਿਹਾ ਤੇ ਕਿਵੇਂ ਚੱਲ ਰਿਹਾ ਪੇਪਰ, ਦੱਸੋ? ਨਹੀਂ ਚੱਲ ਰਿਹਾ ਗਾ। ਜੇ ਦੋ ਬੱਚਿਆਂ ਦਾ ਚੱਲ ਰਿਹਾ ਤੇ ਇਹਦਾ ਕੀ ਮਤਲਬ ਹੈ? ਕੋਈ ਕੰਪਿਊਟਰ ਨਹੀਂ ਵਰਕਿੰਗ, ਸਾਰਾ ਕੁਝ ਸਿਸਟਮ ਇਹਨਾਂ ਦਾ ਹੈਂਗ ਹੋ ਰਿਹਾ, ਪੇਪਰ ਲੀਕ ਹੋ ਰਿਹਾ।
ਬਠਿੰਡਾ ਤੇ ਐਸਐਸਡੀ ਗਰਲਜ਼ ਕਾਲਜ ਦੇ ਵਿੱਚ ਨਰਸਿੰਗ ਸਟਾਫ ਭਰਤੀ ਲਈ ਸਰਕਾਰੀ ਪੇਪਰ ਨਾ ਲਏ ਜਾਣ ਨੂੰ ਲੈ ਕੇ ਕੈਂਡੀਡੇਟਸ ਵੱਲੋਂ ਧਰਨਾ ਦਿੱਤਾ ਗਿਆ। ਸਰਵਰ ਡਾਊਨ ਹੋਣ ਦੇ ਕਾਰਨ ਆਨਲਾਈਨ ਪੇਪਰ ਨਹੀਂ ਲਿਆ ਜਾ ਸਕਿਆ, ਲੇਕਿਨ ਨਾਰਾਜ਼ ਹੋਏ ਵਿਦਿਆਰਥੀਆਂ ਨੇ ਕਾਲਜ ਦੇ ਬਾਹਰ ਧਰਨਾ ਲਗਾ ਦਿੱਤਾ। ਇਸ ਮਾਮਲੇ ਤੇ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਦਾ ਬਿਆਨ ਸਾਹਮਣੇ ਆਇਆ ਕਿ ਅੱਜ ਸਵੇਰੇ ਅਤੇ ਸ਼ਾਮ ਵੇਲੇ ਲਏ ਜਾਣ ਵਾਲੇ ਦੋਨੋਂ ਪੇਪਰ ਰੱਦ ਕੀਤੇ ਗਏ ਨੇ ਅਤੇ ਕੱਲ੍ਹ ਲਿਆ ਜਾਣ ਵਾਲਾ ਪੇਪਰ ਵੀ ਪੋਸਟਪੋਨ ਕੀਤਾ ਗਿਆ ਹੈ। ਕਿਹਾ ਗਿਆ ਕਿ ਇਹ ਕੰਪਿਊਟਰ ਬੇਸਡ ਟੈਸਟ ਸੀ, ਜਿਸ ਦੇ ਲੀਕ ਹੋਣ ਦਾ ਵੀ ਸਵਾਲ ਨਹੀਂ ਪੈਦਾ ਹੁੰਦਾ। ਇੰਟਰਨੈਟ ਸਰਵਰ ਡਾਊਨ ਹੋਣ ਕਰਕੇ ਸਮੇਂ ਸਿਰ ਪੇਪਰ ਨਹੀਂ ਹੋ ਸਕਿਆ।
ਤੁਹਾਨੂੰ ਹੋਰ ਜਗ੍ਹਾ ਤੇ ਮਤਲਬ ਪੇਪਰ ਅਸੀਂ ਦਵਾਉਂਦੇ ਹੈਗੇ, ਹੋਰ ਪੀਸੀ ਤੇ। ਹੋਰ ਪੀਸੀ ਤੇ ਮੇਰਾ ਬਾਇਓਮੈਟ੍ਰਿਕ ਫਿਰ ਦੁਬਾਰਾ, ਇਹ ਦੇਖੋ, this is totally wastage of time. ਦੁਬਾਰਾ ਬਾਇਓਮੈਟ੍ਰਿਕ ਹੋਇਆ, ਦੁਬਾਰਾ ਫਿਰ ਮੈਨੂੰ ਬਿਠਾ ਜਾ ਹੋਰ ਸੀਟ ਤੇ ਬਿਠਾਤਾ। ਜਦੋਂ ਮੈਂ ਉਹ ਪੀਸੀ ਔਨ ਕੀਤਾ, ਕਹਿੰਦੇ ਇਹ ਚੱਲਦਾ ਨਹੀਂ। ਉੱਥੋਂ ਦੇ ਇਨਵਿਜੀਲੇਟਰ ਨੂੰ ਇਹ ਪਤਾ ਸੀ ਕਿ ਪੀਸੀ ਨਹੀਂ ਚੱਲਦਾ, ਫਿਰ ਤੁਸੀਂ why you are like giving me the command, I need to go that? ਠੀਕ ਹੈ, ਵਾਈ? ਤੁਹਾਨੂੰ ਇਨਵਿਜੀਲੇਟਰ ਨੂੰ ਪਤਾ ਹੈ, ਸਭ ਇਨਵਿਜੀਲੇਟਰ ਨੂੰ ਪਤਾ ਹੈ, ਮਤਲਬ ਕਿ ਤੁਹਾਡਾ ਜਿਹੜਾ ਸਰਵਰ ਆ, ਦੇਖੋ ਅਸੀਂ ਪ੍ਰੋਬਲਮ ਮੰਨਦੇ ਹਾਂ, ਠੀਕ ਆ, ਹੀਟ ਅਪ ਹੋ ਜਾਂਦੇ ਆ ਸਰਵਰ, ਅਸੀਂ ਤੁਹਾਡੇ ਨਾਲ ਟੋਟਲੀ ਐਗਰੀ ਕਰਦੇ ਆ ਕਿ ਹਰ ਜਿਹੜੇ ਸਰਵਰ ਆ ਹੀਟ ਅਪ ਹੋ ਜਾਂਦੇ ਆ। ਪੇਪਰ ਸਟਾਫ ਨਰਸ ਦਾ ਪੇਪਰ ਆ। ਦੇਖੋ ਸਰ, ਸਿਰਫ 120 ਜਿਹੜੀਆਂ ਉਹ ਪੋਸਟਾਂ ਹੈਗੀਆਂ ਆ, ਐਂਡ ਤੁਸੀਂ ਦੇਖੋ ਅਸੀਂ ਕਿੰਨੇ ਜਾਣੇ, ਠੀਕ ਆ, ਸਭ ਦਾ ਆਪਦੀ ਆਪਦੀ ਲੱਕ ਵੀ ਆਪਦਾ ਕਿਸਮਤ ਦਾ ਪੇਪਰ ਆਉਣਾ ਨਹੀਂ ਆਉਣਾ, ਬਟ ਸਰ ਅਸੀਂ ਤਾਂ ਕਿੰਨਾ ਆਪਦਾ ਆਪਦਾ ਮਤਲਬ ਕਿ ਦੇਖੋ ਅਸੀਂ ਜਿਹੜੀ ਛੁੱਟੀ ਲੈ ਕੇ ਆਏ ਆ ਆਪਦੀ ਜੌਬ ਤੋਂ, ਉਹਦੇ ਜਿਹੜੇ ਸਾਡੇ ਪੈਸੇ ਕੱਟੇ ਜਾਣੇ ਉਹ ਵੱਖਰੇ।
ਤੁਹਾਨੂੰ ਟਾਈਮ ਪ੍ਰੋਪਰ ਨਹੀਂ ਦਿੱਤਾ ਗਿਆ?
ਨਹੀਂ।
ਨਹੀਂ ਜੀ, ਪੀਸੀ ਨਹੀਂ ਚੱਲ ਰਹੇ।
ਪੀਸੀ ਨਹੀਂ ਚੱਲ ਰਹੇ। ਇਹਨਾਂ ਨੇ ਸੀਬੀਟੀ ਪੇਪਰ ਲਿਆ ਪਹਿਲੀ ਵਾਰੀ, ਕੰਪਿਊਟਰ ਬੇਸਡ ਜਿਹੜਾ ਟੈਕਨੀਕ ਪੇਪਰ ਹੁੰਦਾ ਆ, ਫਸਟ ਟਾਈਮ ਯੂਨੀਵਰਸਿਟੀ ਨੇ ਇਹ ਮਤਲਬ ਕਿ ਸਟਾਫ ਨਰਸ ਦੇ ਲਈ ਰੱਖਿਆ, ਐਂਡ ਇਹ ਜਿਹੜਾ ਕਿ ਇਹਨਾਂ ਦੇ ਪੀਸੀ ਨਹੀਂ ਚੱਲ ਰਹੇ। ਪਲੀਜ਼ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਅੱਗੇ ਤੋਂ, ਜੇ ਉਹਨਾਂ ਨੇ ਸੀਬੀਟੀ ਕਰਨਾ ਆ, ਅੱਗੇ ਤੋਂ ਜੇ ਸੀਬੀਟੀ ਕਰਨਾ ਆ ਤਾਂ ਪਲੀਜ਼ ਧਿਆਨ ਰੱਖਿਆ ਜਾਵੇ, otherwise we are not willing to go for the CBT.
Paper cancel ਕੀਤਾ ਜਾਵੇ।
ਸਾਡੀ ਮੰਗ ਇਹ ਹੈ ਕਿ ਪੇਪਰ ਕੈਂਸਲ ਕੀਤਾ ਜਾਵੇ।
ਪੇਪਰ ਕੈਂਸਲ ਕੀਤਾ ਜਾਵੇ ਭਾਈ, ਪੇਪਰ ਅੱਜ ਦੀ ਡੇਟ ਦਾ।
ਅੱਜ ਦੀ ਡੇਟ ਦਾ ਪੇਪਰ ਕੈਂਸਲ ਕੀਤਾ ਜਾਵੇ।
ਤੁਸੀਂ ਪਿੱਛੇ ਹੋ। ਪੇਪਰ ਕੈਂਸਲ ਇੱਕ ਜਾਣਾ ਬੋਲੋ ਵੀਰੇ, ਗੱਲ ਸਮਝ ਨਹੀਂ ਆਉਂਦੀ।
ਇੱਧਰ ਆ ਜਾਓ, ਇੱਧਰ।
ਅੱਜ ਟੈਸਟ ਹੋ ਰਿਹਾ ਸੀਗਾ, ਰਿਕਰੂਟਮੈਂਟ ਟੈਸਟ ਹੋ ਰਿਹਾ ਨਰਸਿੰਗ ਸਟਾਫ ਦਾ। ਤਾਂ ਪਤਾ ਲੱਗਿਆ ਹੈ ਕਿ ਬਠਿੰਡੇ ਦੇ ਵਿੱਚ ਰੌਲਾ ਪਿਆ ਕਿ ਪੇਪਰ ਲੀਕ ਹੋਇਆ ਜਾਂ ਦੇਰੀ ਨਾਲ ਸ਼ੁਰੂ ਹੋਇਆ। ਕੀ ਮਾਮਲਾ ਕੀ ਹੈ ਜੀ ਇਹਦਾ?
ਅੱਜ CBT based 120 staff nurses ਦਾ ਰਿਕਰੂਟਮੈਂਟ ਟੈਸਟ ਸੀ ਤੇ ਇਹਦੇ ਵਾਸਤੇ ਇੱਕ ਆਊਟਸੋਰਸ ਏਜੰਸੀ ਹਾਇਰ ਕੀਤੀ ਗਈ ਹੈ। ਇਹ ਕੁਝ ਵੀ ਪੇਪਰ ਲੀਕ ਨਹੀਂ ਹੋਇਆ ਕਿਉਂਕਿ ਇਹ ਕੰਪਿਊਟਰ ਬੇਸਡ ਟੈਸਟ ਹੈ, ਇਹ ਲੀਕ ਨਹੀਂ ਹੋ ਸਕਦਾ। ਰਾਦਰ ਲੀਕ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਦੇ ਵਿੱਚ ਇੱਕ ਟੈਕਨੀਕਲ ਗਲਿਚ ਆਈ ਹੈ, ਸਰਵਰ ਡਾਊਨ ਹੋਇਆ ਤੇ ਟੈਕਨੀਕਲ ਗਲਿਚ ਕਰਕੇ ਪੇਪਰ ਸਹੀ ਤਰ੍ਹਾਂ ਕੰਡਕਟ ਨਹੀਂ ਹੋ ਸਕਿਆ। ਪੇਪਰ ਅੱਜ ਦਾ ਜਿਹੜਾ ਮਾਰਨਿੰਗ ਸ਼ਿਫਟ ਦਾ ਸੀ, ਉਹ ਕੈਂਸਲ ਕਰ ਦਿੱਤਾ ਹੈ, ਈਵਨਿੰਗ ਸ਼ਿਫਟ ਵੀ ਕੈਂਸਲ ਕਰਤੀ ਹੈ ਤੇ ਕੱਲ ਵੀ ਇੱਕ ਪੇਪਰ ਹੈਗਾ ਸੀ, ਉਹ ਪੋਸਟਪੋਨ ਕਰ ਦਿੱਤਾ ਹੈ।
ਹੁਣ ਇਹ ਕਦੋਂ ਹੋਣਗੇ ਪੇਪਰ ਇਹ ਦੁਬਾਰਾ?
ਇਹਦੀ ਡੇਟ ਸ਼ੋਰਟਲੀ ਅਨਾਉਂਸ ਕੀਤੀ ਜਾਏਗੀ। ਇਹ ਯੂਨੀਵਰਸਿਟੀ ਦਾ ਡਿਸੀਜਨ ਹੋਏਗਾ, ਨਾਲ ਦੀ ਨਾਲ ਹੀ ਵੈਬਸਾਈਟ ਤੇ ਪਾ ਦਿੱਤਾ ਜਾਏਗਾ।
ਜੋ ਬੱਚੇ ਪ੍ਰੋਟੈਸਟ ਕਰ ਰਹੇ ਨੇ ਉੱਥੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਇਹੀ ਕਹਿਣਾ ਹੈ ਕਿ ਉਹ ਕੂਲ ਮੇਨਟੇਨ ਕਰਨ। ਕੁਝ ਵੀ ਪੇਪਰ ਲੀਕ ਨਹੀਂ ਹੋਇਆ, ਕਿਸੇ ਦਾ ਕੋਈ ਫੇਵਰ ਨਹੀਂ ਹੋਇਆ ਕਿਉਂਕਿ ਇਹ CBT based ਹੈ। ਜਿਵੇਂ ਕਿ ਮੈਂ ਪਹਿਲੇ ਦੱਸਿਆ, ਕੰਪਿਊਟਰ ਬੇਸਡ ਟੈਸਟ ਹੈ, ਇਹ ਲੀਕ ਨਹੀਂ ਹੋ ਸਕਦਾ। ਕੁਝ ਟੈਕਨੀਕਲ ਐਰਰਸ ਆਈਆਂ ਨੇ, ਉਹਨਾਂ ਦੀ ਛਾਨਬੀਨ ਜਲਦੀ ਕੀਤੀ ਜਾਏਗੀ ਤੇ ਏਜੰਸੀ ਨੂੰ ਵੀ ਪੁੱਛਿਆ ਜਾਏਗਾ ਕੀ ਪ੍ਰੋਬਲਮਸ ਆਈਆਂ ਨੇ, ਕਿਉਂਕਿ ਇਹ ਟੈਸਟ ਏਜੰਸੀ ਨੇ ਕੰਡਕਟ ਕੀਤਾ ਸੀ ਤੇ ਤਾਂ ਹੀ ਕੈਂਸਲ ਕਰ ਦਿੱਤਾ ਗਿਆ ਹੈ।
ਏਜੰਸੀ ਕੋਲ ਤੋਂ ਜਿਹੜੀ ਹੈਗੀ ਬਲੈਕਲਿਸਟ ਵੀ ਕੀਤੀ ਕਰਦੇ?
ਏਜੰਸੀ ਨੂੰ ਅਸੀਂ ਨੋਟਿਸ ਦੇ ਰਹੇ ਹਾਂ ਤੇ ਉਸ ਤੋਂ ਬਾਅਦ ਕੀ ਐਕਸ਼ਨ ਲੈਣਾ ਹੈ, ਉਹ ਯੂਨੀਵਰਸਿਟੀ ਦੀਆਂ ਅਥਾਰਟੀਜ਼ ਡਿਸਾਈਡ ਕਰਨਗੀਆਂ।
ਬਠਿੰਡੇ ਐਸਐਸਡੀ ਕਾਲਜ, ਗਰਲਸ ਕਾਲਜ ਦੇ ਵਿੱਚ ਇਸ ਲਈ ਅਸੀਂ ਪੇਪਰ ਲੈਣ ਆਏ ਸੀ। ਸਾਡਾ ਟਾਈਮ ਰੱਖਿਆ ਗਿਆ ਸੀ 9:30 ਵਜੇ ਸਟਾਰਟ ਸੀ, ਬਟ 9:30 ਵਜੇ ਸਟਾਰਟ ਦੀ ਬਜਾਏ ਉੱਥੇ ਟਾਈਮ ਆ ਰਿਹਾ ਸੀ 1.5 ਘੰਟੇ ਬਾਅਦ ਸ਼ੁਰੂ ਹੋਏਗਾ, 10:30 ਵਜੇ। ਮੈਂ ਟੀਚਰ ਨੂੰ ਪੁੱਛਿਆ ਵੀ ਕੀ ਗੱਲ ਆ। ਬਾਬਾ ਫਰੀਦ ਯੂਨੀਵਰਸਿਟੀ ਹਾਏ ਹਾਏ! ਆਜੋ, ਆਜੋ ਸਾਰੇ ਆਓ। ਇੰਨੀ ਦੂਰੋਂ ਦੂਰੋਂ ਅਸੀਂ ਚੱਲ ਕੇ ਆਏ ਆ। ਜਦੋਂ ਜਲੰਧਰ ਇਹਨੇ ਸਿਲੈਕਟ ਕੀਤਾ, ਫਿਰ ਇਹ ਇੱਥੇ ਲਿਆ। ਪਹਿਲਾਂ ਇਹਨਾਂ ਨੇ ਪਹਿਲਾਂ ਜਲੰਧਰ ਚ ਸੈਂਟਰ ਬਣਾਇਆ। ਜਦੋਂ ਬਣਾਈ ਯੂਨੀਵਰਸਿਟੀ ਵੱਡੀ ਹੈਗੀ ਉੱਥੇ। ਸ਼ਾਮ ਨੂੰ ਬਠਿੰਡਾ ਵਿੱਚ ਸੈਂਟਰ ਬਣਾਤਾ। ਜੇ ਇਹਨਾਂ ਨੂੰ ਪੇਪਰ ਕੰਪਿਊਟਰ ਟੈਸਟ ਨਹੀਂ ਲੈਣਾ ਆਉਂਦਾ ਸੀ ਤਾਂ ਕਿਉਂ ਲਿਆ? ਕਿਉਂ ਸਾਡਾ ਕਿਰਾਇਆ ਖਰਾਬ ਕੀਤਾ? ਅਸੀਂ ਕੋਈ ਬਹੁਤ ਲੱਖਾਂ ਰੁਪਏ ਤਨਖਾਹਾਂ ਲੈਂਦੇ ਆ। ਪਹਿਲਾਂ ਸੈਂਟਰ ਚੇਂਜ ਕੀਤਾ, ਕਿਸੇ ਦਾ ਪੇਪਰ ਚੱਲ ਰਿਹਾ, ਕਿਸੇ ਦਾ ਨਹੀਂ ਚੱਲ ਰਿਹਾ ਹੈਗਾ।
ਨਹੀਂ ਨਹੀਂ, ਇਹ ਕੋਈ ਤਰੀਕਾ ਥੋੜੀ ਹੈ।
ਮੇਰੀ ਇਹ ਗੱਲ ਸੁਣੋ, ਅੰਦਰ ਕਹਿੰਦੇ ਪੇਪਰ ਚੱਲ ਰਿਹਾ। ਮੇਰੇ ਕੰਪਿਊਟਰ ਤੇ ਮੇਰੀ ਆਈਡੀ ਤੇ ਮੇਰਾ ਪੇਪਰ ਨਹੀਂ ਚੱਲ ਰਿਹਾ ਤੇ ਕਿਵੇਂ ਚੱਲ ਰਿਹਾ ਪੇਪਰ, ਦੱਸੋ? ਨਹੀਂ ਚੱਲ ਰਿਹਾ ਗਾ। ਜੇ ਦੋ ਬੱਚਿਆਂ ਦਾ ਚੱਲ ਰਿਹਾ ਤੇ ਇਹਦਾ ਕੀ ਮਤਲਬ ਹੈ? ਕੋਈ ਕੰਪਿਊਟਰ ਨਹੀਂ ਵਰਕਿੰਗ, ਸਾਰਾ ਕੁਝ ਸਿਸਟਮ ਇਹਨਾਂ ਦਾ ਹੈਂਗ ਹੋ ਰਿਹਾ, ਪੇਪਰ ਲੀਕ ਹੋ ਰਿਹਾ।
ਨਹੀਂ ਹੈਗਾ ਅੰਦਰ।
1.5 ਘੰਟਾ ਪਹਿਲਾਂ 9:30 ਪੇਪਰ ਸਟਾਰਟ ਸ਼ੁਰੂ, 10:30 ਵਿੱਚ ਟਾਈਮ ਹੈ, ਫਿਰ 15 ਮਿੰਟ ਲੇਟ ਹੋਇਆ।
ਕਦੇ ਆਹ ਪੀਸੀ।
ਜਾਂਦਾ ਉੱਠ ਕੇ ਇਹ ਪੀਸੀ ਤੇ ਬਹਿ ਜਾਓ।
ਕਦੇ ਇੱਕ ਬੱਚੇ ਨੂੰ ਉਠਾ ਕੇ ਦੂਜੇ ਪੀਸੀ ਤੇ ਬਿਠਾ ਦਿੰਦੇ, ਤੇਰਾ ਰੋਲ ਨੰਬਰ ਇੱਥੇ ਨਹੀਂ। ਫਿਰ ਉਹ ਤੋਂ ਉਠਾਉਂਦੇ, ਤੇਰਾ ਰੋਲ ਨੰਬਰ ਇੱਥੇ ਨਹੀਂਗਾ।
ਨਹੀਂ, ਇੱਥੇ
ਟਾਈਮਿੰਗ ਸੀ 9:30 ਵਜੇ ਦੀ, ਬਟ ਅੱਧੇ ਘੰਟੇ ਬਾਅਦ 10:30 ਵਜੇ ਪੇਪਰ ਸ਼ੁਰੂ ਹੋਣਾ ਸੀ। ਅਸੀਂ ਕਿਹਾ ਚਲੋ ਠੀਕ ਹੈ, 10:30 ਵਜੇ ਹੋ ਜਾਏਗਾ। 10:30 ਵਜੇ 15 ਮਿੰਟ ਫਿਰ ਲੇਟ ਹੋ ਗਿਆ। 15 ਮਿੰਟ ਲੇਟ ਹੋਣ ਤੋਂ ਬਾਅਦ ਸਾਰਾ ਕੰਪਿਊਟਰ ਹੀ ਇਹਨਾਂ ਦੇ ਹੈਂਗ ਹੋ ਗਏ। ਕਿਸੇ ਦਾ ਚੱਲ ਰਿਹਾ, ਕਿਸੇ ਦਾ ਨਹੀਂ ਚੱਲ ਰਿਹਾ। ਐਵੇਂ ਕਿਵੇਂ ਕਰ ਸਕਦੇ ਆ?
ਜਿਹੜੇ ਬੱਚੇ ਪੇਪਰ ਦੇ ਰਹੇ, ਉਹਨਾਂ ਦਾ ਪੇਪਰ ਕੰਸੀਡਰ ਨਹੀਂ
ਬਾਕੀ ਬੱਚਿਆਂ ਨੂੰ ਡਿਸਟਰਬ ਨਾ ਕਰੋ। ਕਿਉਂ ਕਰ ਲੈਣਾ ਅਸੀਂ ਡਿਸਟਰਬ?
ਪੇਪਰ ਬੰਦ, ਪੇਪਰ ਕਿਸੇ ਦਾ ਨਹੀਂ ਹੋਏਗਾ। ਪੇਪਰ ਜੇ ਹੋਏਗਾ ਤਾਂ ਦੁਬਾਰਾ ਹੋਏਗਾ ਵੀਰੇ।
ਪੇਪਰ ਲੀਕ ਹੋ ਗਿਆ ਤਾਂ, ਪੇਪਰ ਲੀਕ ਹੋਇਆ ਜਦ
ਪੇਪਰਾਂ ਦਾ ਦੁਬਾਰਾ ਸੈੱਟ ਕਰਨ, ਦੁਬਾਰਾ ਲੈਣ, ਜੋ ਮਰਜ਼ੀ ਕਰਨ, ਪੇਪਰ ਨਹੀਂ ਅੱਜ ਹੋਏਗਾ। ਗੇਟ ਖੋਲੋ ਵੀਰੇ, ਸਟੂਡੈਂਟ ਆ ਰਹੇ ਸਾਰੇ ਆ ਰਹੇ।
ਮੈਂ ਪੀਟੀਸੀ news ਨੂੰ ਅਮਨਦੀਪ ਲੱਕੀ ਨੂੰ ਭੇਜਦਾ ਵੀਡੀਓ ਮੈਂ। ਉਹਨਾਂ ਨਾਲ ਮੇਰੀ ਗੱਲ ਹੋਈ, ਕਹਿੰਦਾ ਵੀਡੀਓ ਬਣਾ ਕੇ ਭੇਜ ਦਿੰਦਾ। ਉਹ ਕਹਿੰਦਾ ਮੈਂ ਚਲਾਉਣਾ ਬ੍ਰੇਕਿੰਗ news ਇਹਨਾਂ ਦੀ।
ਆਈਂ ਦੱਸੀ ਮਾੜਾ ਜਿਹਾ।
ਉਹ ਇਧਰੋਂ ਰਾਹ ਵੀ ਬੰਦ ਕਰੋ ਨਾ, ਸਾਰਾ ਬੰਦ ਕਰੋ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ। ਅੱਛਾ ਜੀ। ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।